ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜ਼ਕ ਪੈਰਾਂ 'ਚ ਨਹੀਂ ਰੋਲਣਾ, ਸਰਦਾਰ ਬੰਦਿਆਂ ਦੇ ਹੱਥੀਂ ਨਹੀਂ ਪੈਣਾ, ਉਹਨਾਂ ਦੀ ਦਸਤਾਰਾਂ ਲਾਹੁਣ ਦੀ ਨੌਬਤ ਨਹੀਂ ਆਉਣੀ। ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਹੂਗਾ।
ਅਸੀਂ ਨਹੀਂ ਪਲਟਾਈ ਰੇਹੜੀ। ਸਾਨੂੰ ਕਿਤੇ ਵੀ ਦਰਗਾਹ ਤੇ ਲੈ ਜਾਓ, ਮਸੀਤੇ ਲੈ ਜਾਓ, ਗੁਰਦੁਆਰੇ ਲੈ ਜਾਓ, ਜਾਂ ਇਹਨਾਂ ਦੀਆਂ ਦਸਤਾਰਾਂ ਖੋਲ੍ਹੀਆਂ ਹੋਣ, ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ, ਮੈਂ ਜ਼ਿੰਮੇਵਾਰ ਹਾਂ।
ਇਹ ਹੁਣ ਸਵੇਰੇ ਸਾਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ, ਦਸਤਾਰ ਲਾਹਤੀ ਆ। ਆਹ ਵੇਖੋ, ਮੇਰੇ ਨਾਲ ਸੱਟਾਂ ਮਾਰੀਆਂ ਵਾ।
ਇਹਨਾਂ ਨੇ ਆਪਣੀ ਰੇਹੜੀ ਇਹਨਾਂ ਨੇ ਆਪੇ ਪਲਟਾ ਲਈ, ਆਪੇ ਦਸਤਾਰਾਂ। ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ, ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ।
ਤਿੰਨ ਤਿੰਨ ਅੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ। ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ? ਗਵਰਨਮੈਂਟ ਪ੍ਰਾਪਰਟੀ ਹੈ ਨਾ, ਪਬਲਿਕ ਪ੍ਰਾਪਰਟੀ, ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ, ਠੀਕ ਆ? ਵੀਰ ਜੀ, ਚੰਗੀ ਭਲੀ ਰੇਹੜੀ ਲੱਗੀ, ਸਾਡੇ ਘਰ ਦੇ ਨੇ, ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ। ਤਿੰਨ ਤਿੰਨ ਅੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ। ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ? ਪਬਲਿਕ ਪ੍ਰਾਪਰਟੀ ਆ, ਹੈਨਾ? ਗਵਰਨਮੈਂਟ ਪ੍ਰਾਪਰਟੀ ਹੈ ਨਾ, ਪਬਲਿਕ ਪ੍ਰਾਪਰਟੀ, ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ, ਠੀਕ ਆ? ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਰਟ ਆਊਟ ਕਰ ਲੈਨੇ, ਜਿਨ੍ਹਾਂ ਕੋਲ ਲਿਆ ਉਹਨਾਂ ਨੂੰ ਲੈ ਆਓ, ਲੇਕਿਨ ਇਹ ਬੰਦਿਆਂ ਨੇ ਇੱਕ ਨਹੀਂ ਸੁਣੀ, ਸਾਡੀ ਰੇਹੜੀ ਪਲਟਾਤੀ। ਆਪਾਂ ਦੋ ਜਣੇ, ਦੋ ਲੇਡੀਜ਼, ਦੋ ਜੈਂਟਸ, ਔਰ ਇਹ ਸਾਰੀ ਮਾਰਕੀਟ ਪਲੱਸ ਪ੍ਰਧਾਨ ਸਾਹਿਬ ਨਾਲ। ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜ਼ਕ ਪੈਰਾਂ 'ਚ ਨਹੀਂ ਰੋਲਣਾ, ਸਰਦਾਰ ਬੰਦਿਆਂ ਦੇ ਹੱਥੀਂ ਨਹੀਂ ਪੈਣਾ, ਉਹਨਾਂ ਦੀ ਦਸਤਾਰਾਂ ਲਾਹੁਣ ਦੀ ਨੌਬਤ ਨਹੀਂ ਆਉਣੀ। ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਹੂਗਾ, ਠੀਕ ਹੈ? ਆਲਰੇਡੀ ਵੀਡੀਓਜ਼ ਬਣੀ ਪਈ ਆ। ਪੱਥਰ ਚਲਾਏ, ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ। 9-10 ਹਜ਼ਾਰ ਰੁਪਏ ਦਾ ਨੁਕਸਾਨ ਕਰਤਾ। ਪਹਿਲੋਂ ਸਾਡੀ ਇਹਨਾਂ ਨੇ ਰੇਹੜੀ ਚੋਰੀ ਕੀਤੀ। ਸਾਰੇ ਰੇਹੜੀਆਂ ਵਾਲੇ ਸਾਡੇ ਨਾਲ ਲੱਗਦੇ ਨੇ, ਸਾਰਿਆਂ ਨੇ ਵਧੀਕੀ ਕੀਤੀ। ਸਾਹਮਣੇ ਬਾਊ ਸਾਹਿਬ ਆ, ਕ੍ਰਿਸ਼ ਟ੍ਰੇਡਿੰਗ ਕੰਪਨੀ, ਉਹਨਾਂ ਨੇ ਸੌਰਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ। ਜੇ ਦੋ ਭਰਾ ਨੇ ਮੇਰੇ ਸਕੇ, ਹਾਂਜੀ, ਇੱਕ ਦੀਆਂ ਦੋ ਬੇਟੀਆਂ ਨੇ, ਵਿਆਹੇ ਵਰੇ ਆ ਵਾ। ਇੱਕ ਕੁਆਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜੇ ਨੂੰ ਕੰਮ ਖੋਲ੍ਹ ਕੇ ਦਿੱਤਾ। ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ। ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦਿੱਤਾ, ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ, ਹਨਾ ਜੀ? ਚਾਰ ਚਾਰ ਅੱਡੇ ਤੇ ਨਹੀਂ ਨਾ ਅਲਾਊਡ ਹੈਗੇ। ਗਵਰਨਮੈਂਟ ਪ੍ਰਾਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ।
ਮੇਰਾ ਨਾਮ ਬਲਜੀਤ ਸਿੰਘ ਹੈ ਵੀਰ ਜੀ। ਵੀਰ ਜੀ, ਅਸੀਂ ਨਾ ਡੇਢ ਦੋ ਮਹੀਨਿਆਂ ਤੋਂ ਇੱਥੇ ਰੇਹੜੀ ਲਾ ਰਹੇ ਹਾਂ, ਠੀਕ ਹੈ ਜੀ। ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ, ਉਹ ਕਹਿੰਦੇ ਤੁਸੀਂ ਰੇਹੜੀ ਲਾਓ, ਆਪਣਾ ਖਾਓ ਪੀਓ। ਇਹ ਹੁਣ ਸਵੇਰੇ ਸਾਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ, ਦਸਤਾਰ ਲਾਹਤੀ ਆ। ਆਹ ਵੇਖੋ, ਮੇਰੇ ਨਾਲ ਸੱਟਾਂ ਮਾਰੀਆਂ ਵਾ।
ਆ ਕੇ ਸਾਡੇ ਗਲ ਪੈ ਗਏ। ਅਸੀਂ ਇਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇਹੜੀ ਚੱਕੋ। ਅਸੀਂ ਕਿਹਾ ਵੀ ਇਹ ਤੁਹਾਡੇ ਬ੍ਰਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੇਹੜੀ। ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ, ਉਹ ਨਿੱਤ ਆਉਂਦਾ ਜਾਂਦਾ ਸੀ ਇੱਥੇ, ਦੁਕਾਨ ਤੇ ਵੀ ਆਉਂਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼। ਇਹਦਾ ਜਿਹੜਾ ਬ੍ਰਦਰ ਆ ਦੂਜਾ, ਇਹ ਵੀ ਆਉਂਦੇ ਲੰਘਦੇ ਸੀ, ਇਹਨਾਂ ਕੋਈ ਗੱਲ ਨਹੀਂ ਕੀਤੀ। ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ, ਕਿਹਦੇ ਪਿੱਛੇ ਲੱਗ ਕੇ ਸਾਡੇ ਆ ਕੇ ਗਲ ਪੈ ਗਏ ਆ। ਸਾਡਾ ਸਾਰਾ ਸਮਾਨ ਖਿਲਾਰਤਾ ਵਾ, ਕਾਫੀ ਬੰਦੇ ਗਏ ਆ, ਵੱਟਾਂ ਤੱਕ ਮਾਰਨ ਪਏ ਆ, ਸਾਡੇ ਹੱਥੀਂ ਪੈ ਗਏ ਆ, ਸਾਨੂੰ ਸੱਟਾਂ ਲਾਈਆਂ ਵਾ, ਸਾਡਾ ਸਾਰਾ ਖਿਲਾਰਤਾ।
ਲੱਕੀ ਨਾਂ ਸਰ। ਮੈਂ ਇੱਥੇ ਮੇਰਾ ਡੈਡੀ ਪੂਰੇ ਰੇਹੜੀ ਲਾਉਂਦਾ ਸੀ, ਉਹਨਾਂ ਨੂੰ ਤਕਰੀਬਨ 2 ਮਹੀਨੇ ਹੋ ਗਏ, ਉਹ ਪੂਰੇ ਹੋ ਗਏ ਨੇ। ਤੇ ਪੂਰੇ ਹੋ ਗਏ ਨੇ ਤੇ ਬਾਅਦ ਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜ੍ਹਾ ਜਿਹਾ ਤੁਸੀਂ ਉਰਾਂ ਪੁਰਾਂ ਲਾ ਲਓ, ਮੇਰਾ ਅੱਡਾ ਵਾ, ਉੱਥੇ ਰੇਹੜੀ ਲਾਉਣ ਦਿਓ, ਕਿਉਂ ਵੀ 20 ਸਾਲ ਤੋਂ, 25 ਸਾਲ ਤੋਂ ਅਸੀਂ ਉੱਥੇ ਰੇਹੜੀ ਲਾ ਰਹੇ ਹਾਂ। ਠੀਕ ਆ ਜੀ। ਬਸ ਇਹਨਾਂ ਨੇ ਆਪਣੀ ਰੇਹੜੀ ਇਹਨਾਂ ਨੇ ਆਪੇ ਪਟਾ ਲਈ, ਆਪੇ ਦਸਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ। ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ। ਕਿੱਥੇ ਮੈਂ
ਇਹ ਤੁਹਾਡਾ ਭਰਾ ਅੱਡਾ ਲਾਉਂਦਾ ਸੀ ਇੱਥੇ?
ਮੇਰਾ ਪਿਓ ਲਾਉਂਦਾ ਸੀ, ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ, ਉਹ ਲਾਉਣ ਡਿਆ ਪਿਆ ਸੀ ਰੇਹੜੀ।
ਉਹ ਕਹਿੰਦੇ ਕਿ ਸਾਨੂੰ ਦੇ ਗਿਆ ਉਹ ਅੱਡਾ, ਕਹਿੰਦਾ ਤੁਸੀਂ
ਨਹੀਂ, ਮੇਰਾ ਭਰਾ, ਇਹ ਤਾਂ ਮੇਰਾ ਭਰਾ ਜਿਹੜਾ ਵਾ, ਇੱਕ ਮਿੰਟ ਭਾਜੀ, ਹੁਣ ਤੁਸੀਂ ਨਾ ਗੱਲ ਕਰੋ, ਮੈਨੂੰ ਕਰਨ ਦਿਓ। ਭਾਜੀ ਵੇਖੋ, ਮੇਰਾ ਭਰਾ ਹੈਗਾ ਵਾ, ਮਤਲਬ ਵੀ ਦਿਮਾਗੋਂ ਹੋ ਗਿਆ, ਉਹਨੇ ਸ਼ਰਾਬ ਪਿਆ ਪਿਊ ਕੇ ਇਹਨਾਂ ਨੇ, ਸ਼ਰਾਬ ਪਿਆ ਕੇ ਇਹਨਾਂ ਨੇ 150 ਉਹਦੀ ਜੇਬ 'ਚ ਪਾਇਆ ਹੋਣਾ ਵਾ, ਮੈਂ ਨਹੀਂ ਕਹਿੰਦਾ। ਉਹਨੇ ਇੱਥੇ ਇਹਨਾਂ ਉਹਦੇ ਕੋਲ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਇੱਥੇ ਪੱਕਾ, ਉਹ ਕਹਿੰਦਾ ਨਹੀਂ। ਭਰਾ ਮੇਰਾ ਆ ਜਾਂਦਾ ਹੁਣੇ ਹੀ, ਉਹ ਕਿਸੇ ਦਾ ਡੀਜੇ ਡੀ।
ਇਹ ਤੁਹਾਡੀ ਆਪਣੀ ਜਗ੍ਹਾ ਵਾ?
ਇਹ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ, ਰੇਹੜੀਆਂ ਲੱਗਣ ਡੀਆਂ ਵਾ। ਅਸੀਂ 20 25 ਸਾਲ ਤੋਂ, 30 ਸਾਲ ਤੋਂ ਅਸੀਂ ਲਾ ਰਹੇ ਹਾਂ ਰੇਹੜੀਆਂ। ਇਹ
ਕਿਉਂ ਉਹਨਾਂ ਦੀ ਰੇਹੜੀ ਪਲਟਾਈ ਜਦੋਂ ਜਨਾਨੀ?
ਅਸੀਂ ਨਹੀਂ ਪਲਟਾਈ ਰੇਹੜੀ। ਸਾਨੂੰ ਕਿਤੇ ਵੀ ਦਰਗਾਹ ਤੇ ਲੈ ਜਾਓ, ਮਸੀਤੇ ਲੈ ਜਾਓ, ਗੁਰਦੁਆਰੇ ਲੈ ਜਾਓ, ਜਾਂ ਇਹਨਾਂ ਦੀਆਂ ਦਸਤਾਰਾਂ ਖੋਲ੍ਹੀਆਂ ਹੋਣ ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ, ਮੈਂ ਜ਼ਿੰਮੇਵਾਰ ਹਾਂ।